ਲੜਾਈ ਤਾਂ ਹੋਈ ਨਹੀਂ, ਉਹ ਮੁੱਕਰ ਗਿਆ, ਕਹਿੰਦਾ ਮੈਂ ਨਹੀਂ ਲੜਨਾ। ਹਾਂ,
ਬੱਬਾ ਲੜਾਈ ਵੇਖਣ ਚ ਬੜਾ ਸ਼ੇਰ, ਲੜਾਈ ਵੇਖਣ ਵਾਲਾ।
ਆ ਵੇਲਾ ਉਦੋਂ ਹੀ ਆ ਗਈ। ਇਹਨੂੰ ਮੈਂ ਕਿਹਾ, ਕਹਿੰਦੇ ਕਿ ਲੜਨ ਲੱਗੇ ਆ, ਮੈਂ ਕਿਹਾ ਉਹ ਉਦੋਂ ਹੀ ਆ ਗਈ ਵੇਲਾ।
ਉਰੇ ਆ, ਇਹ ਬੱਬੂ ਸਾਡਾ ਬੱਬਾ ਲੜ ਕੇ ਆਪਦੇ ਦੀ ਰੋਂਦਾ ਰੋਂਦਾ ਨਹੀਂ, ਕੁੱਟ ਕੁੱਟ ਰਵਾ ਦਿੰਦਾ ਨਾ। ਆ ਵਿਚਾਲਾ ਆਪਣਾ ਸੌ।
ਐ ਆ ਲੱਕ ਲੜਨ ਨਹੀਂ, ਘੋਲ ਕਰਨ ਲੱਗੇ ਆ। ਲੜਨਾ ਨਹੀਂਗਾ, ਘੋਲ ਕਰਨਾ। ਆਇਓ ਸਾਰਾ ਟੱਬਰ ਹੀ ਆ ਹੀ ਜਾਂਦੇ ਹੀ ਆ। ਆਇਓ, ਸਾਰਾ ਟੱਬਰ ਹੀ ਪੈ ਗਿਆ ਏ, ਸਾਰਾ ਟੱਬਰ ਹੀ ਪੈ ਗਿਆ ਏ। ਕੀ ਹੋ ਗਿਆ?
ਡਰ ਗਿਆ, ਡਰ ਗਿਆ ਹੀ।
ਡਰ ਗਿਆ?
ਆਓ ਉਸਕੇ ਸਾਥ ਅਬ
ਆਇਓ, ਬਬਲੂ ਲੜਾਉਣਾ ਅੱਜ।
ਆਜਾ ਅੱਜ।
ਓਏ, ਉਹਦਾ ਨਿੱਕਾ ਹੀ ਆ।
ਇਹ ਵੀ ਡਰ ਗਿਆ, ਡਰ ਗਿਆ, ਡਰ ਗਿਆ।
ਕਿਆ ਹੋ ਗਿਆ?
ਆਈਏ ਬਬਲੂ, ਮਾਰ ਲਲਕਾਰਾ, ਮਾਰ ਦੇ, ਥਾਪੀ ਮਾਰ ਇਹਨੂੰ ਇਹਨੂੰ ਓਏ ਯੂਵੀ, ਤੂੰ ਵੀ ਮਾਰ ਦੇ
ਜੂਈ
ਥਾਪੀ, ਮਾਰ ਦੇ।
ਪੱਦ ਕਿੰਨੇ ਮਾਰਿਆ ਆ? ਪੱਦ ਕਿਹਦਾ ਨਿਕਲਿਆ? ਪੱਦ ਕਿਹਦਾ ਨਿਕਲਿਆ ਵਾ? ਪੱਦ ਕਿਹਦਾ ਨਿਕਲਿਆ?
ਇਹਦਾ ਨਿਕਲਿਆ।
ਓਏ, ਇਸ ਕਿਹੜਾ ਪੱਦ ਨਿਕਲੀ ਜਾਂਦੇ ਆ।
ਓਏ ਯਾਰ, ਨਹੀਂ ਲੜਨਾ ਨਹੀਂ ਹੈ, ਗੁੜਨਾ ਹੈ।
ਉਹ ਖੇਲ ਕਰਨਾ, ਖੇਲ ਕਰਨਾ ਹੈ, ਖੇਲ।
हम्म, पद छोड़ दिया इसने तो, पद छोड़ दिया।
ਪੱਦ ਮਾਰੀ ਜਾਂਦਾ ਹੈ।
तुमने छोड़ा है।
ਅੰਕਲ ਜੀ, ਗੱਗੂ ਨੂੰ ਅੰਕਲ ਕਹੀ ਜਾਂਦਾ ਆ, ਗੱਗੂ ਨੂੰ ਅੰਕਲ ਕਹੀ ਜਾਂਦਾ।
तुम तुम रहने वाले जाके बिना तुम रह नहीं सकते जाके बिना।
ਤੁਸੀਂ ਭੈਣ ਜੀ ਕੀ ਕਰਨਾ ਸੀ ਉੱਪਰ?
ਲੜਾਈ ਦੇਖਣ।
ਲੜਾਈ ਤਾਂ ਹੋਈ ਨਹੀਂ ਹੈ। ਬਾਬੇ,
ਕਰਾਓ ਵੀ ਆਈ ਆਏ ਆ।
ਤੂੰ ਕੀ ਕਰਨਾ ਸੀ ਇੱਥੇ?
ਇਹ ਡਰ ਗਿਆ, ਡਰ ਗਿਆ,
ਉਹਦੇ ਨਾਂ ਹੀ ਕਰ ਗਿਆ। ਲੈ ਸਾਰੀਆਂ ਬੈਗ ਲਾ ਕੇ ਉਦੋਂ ਹੀ ਆ ਗਿਆ, ਵਰਦੀ ਵੀ ਨਹੀਂ ਲਾਈ ਥੱਲੇ ਜਾ ਕੇ। ਲੜਾਈ ਵੇਖਣ ਦਾ ਕਿੱਡਾ ਚਾਅ ਇਹਨਾਂ ਨੂੰ। ਲੈ ਹਰਲੀਨ ਵੀ ਆਈ ਹੋਈ ਆ।
ਸੱਚੀ ਦਾ ਨਾ।
ਸਾਰਾ ਟੱਬਰ। ਯੂਵੀ ਕਿੱਧਰ ਗਿਆ? ਵੇਖ ਲਓ, ਯੂਵੀ ਚਲ ਗਿਆ। ਹਜੇ ਨਹੀਂ ਲੜਨਾ, ਚਲੋ ਕੱਪੜੇ ਲਾ ਕੇ ਆਓ ਫਿਰ। ਹਜੇ ਨਹੀਂ ਹੋਣਾ ਘੋਲ, ਹਜੇ ਨਹੀਂ ਘੋਲ। ਬਬਲੂ ਕਿੱਧਰ ਗਿਆ? ਬਬਲੂ ਵੀ ਚਲ ਗਿਆ।
ਆਵੇ ਉੱਥੇ।
ਬਬਲੂ ਕਿੱਧਰ ਗਿਆ? ਨਹੀਂ ਆਵੇ, ਮਨਾਈ ਜਾਂਦੇ, ਮਨਾਈ ਜਾਂਦਾ।
ਵੀਰੇ ਕਰੋ ਲੜਾਈ।
ਕੁਸ਼ਤੀ ਕਰਨੀ ਹੈ।
कुश्ती करना, कुश्ती।
हम नहीं करेंगे।
तुम भी करोगे, तुम करोगे। उठा के आओ, चलो उठा कर।
ਉਹ ਕਰ ਲੈ, ਕੋਈ ਨਹੀਂ ਕਹਿੰਦੇ।
इसने बोल दिया ठेकेदार ने इसको, उठाओ इसको लेके।
पाँच सौ।
पाँच सौ ले लो छोटका, छह सौ मैं दूंगा।
ਆ ਚੱਕ ਛੇ ਸੌ ਇਧਰੋਂ ਬੋਲੀ ਆ।
छह सौ आ जाइए।
ਤੂੰ ਦੇਣੇ ਆ ਮੁੜ ਕੇ ਆ ਤਾਂ ਦੇਣੇ ਨਹੀਂ ਗੇ।
ਯਾਰ ਜੂਵੀ ਨੂੰ ਢਾਲ, ਜੂਵੀ ਨੂੰ ਚਲਾ ਕੇ ਮਾਰਿਆ ਨੇ ਬੈੱਡ ਤੇ।
ਉਦੋਂ ਹੀ ਆ ਗਏ, ਮੈਨੂੰ ਕਹਿੰਦੇ ਗੱਗੂ ਮਾਮੇ ਲੜਨ ਲੱਗੇ। ਮੈਂ ਕਿਹਾ ਆਹੋ ਲੜਨ ਲੱਗੇ ਆ ਜਾ।
ਲੜਾਈ ਹੋ ਗਿਆ ਜਾਨ।
<laughs>
ਆ ਜਾਈਏ।
ਹਾਂ, ਸਾਨੂੰ ਕੰਮ ਵੀ ਬੜਾ ਵਾ, ਛੇਤੀ ਲੜੋ।
ਛੇਤੀ ਲੜੋ।
ਇਹ ਲੜਦੇ ਨੇ ਭਰਾ, ਮੜਾ ਕਹਿ ਤੂੰ। इस इस फाइट का विनर है गोलू।
ਮਾੜਾ ਕਹਿ ਗੋਲੂ।
ਗੋਲੂ।
ਆਪ ਮੈਂ ਕਿਹਾ।
ਕਦੋਂ ਕਿਆ ਕੈਪ ਕਦੋਂ ਗਿਆ?
ਚਲੋ, ਤੁਹਾਡਾ ਰੂਮ ਤਿਆਰ ਹੋ ਗਿਆ, ਚਲੋ।
ਠੀਕ ਹੈ, ਓਕੇ ਆ, ਰੂਮ ਰੈਡੀ ਆ ਤੁਹਾਡਾ।
ਓਕੇ ਆ।
ਹੁਣ ਆਦੇ ਬੈੱਡ ਬੁੱਡ ਦੀ ਤਿਆਰੀ ਕਰੋ।
ਆਇਆ ਬੱਬੇ, ਤੇਰਾ ਰੂਮ ਤਿਆਰ ਹੋ ਗਿਆ।
ਆ ਵੇਖ ਲੈ, ਅੰਦਰ ਲੱਗ ਗਿਆ ਪੱਥਰ। ਠੀਕ ਆ, ਹੁਣ ਖੁਸ਼ ਆ?
ਨਹੀਂ, ਮੇਰੇ ਇੱਥੇ ਲਾ
ਵਾਸ਼ਿੰਗ ਤੇ ਰੋਜ਼ ਇੱਕ ਦਿਨ ਚ ਹੋ ਜਾਣੀ ਆ। ਆਵੇ ਆ ਤੁਹਾਡਾ ਵੀ ਸ਼ੀਸ਼ਾ ਵੀ ਆਇਆ ਵਾ ਥੋੜੇ ਦਿਨਾਂ ਨੂੰ, ਜੰਗਲਾ ਵੀ ਲੱਗ ਜਾਣਾ ਇਸ ਹਫਤੇ ਹਫਤੇ ਤੁਹਾਡਾ।
ਇੱਥੇ ਕਾਹਦਾ ਸ਼ੀਸ਼ਾ ਲਾਉਣਾ ਹੈ? ਤਾਂ ਬਾਲਕਨੀ ਨਹੀਂ।
ਤੇ ਸ਼ੀਸ਼ਾ ਹੀ ਲੱਗੂਗਾ।
ਸ਼ੀਸ਼ਾ ਤਾਂ ਬੰਦ ਤਾਂ ਰਹੂਗਾ ਨਾ ਰੂਮ, ਉੱਤੇ ਪਰਦਾ ਲਵਾ ਕੇ ਦਵਾਂਗੇ ਤੁਹਾਨੂੰ। ਐ ਵਧੀਆ।
ਠੀਕ ਆ,
ਏਸੀ ਕਿੱਧਰ ਲੱਗੂਗਾ ਸਾਡਾ?
ਏਸੀ ਤੁਹਾਡਾ ਉਹ ਸਾਹਮਣੇ ਹੀ ਲੱਗੂਗਾ ਤੁਹਾਡਾ ਵੀ।
ਇੱਧਰ ਹੀ ਆਓ। ਨਹੀਂ
ਹੂੰ
ਨਹੀਂ, ਉੱਥੇ ਤਾਂ ਟੀਵੀ ਵੀ ਲਵਾਉਣਾ, ਸਟੱਡੀ ਟੇਬਲ ਵੀ ਲਵਾਉਣਾ ਉੱਥੇ।
ਸਹੀ ਸਾਹਮਣੇ
ਤੇ ਏਸੀ ਉੱਤੇ ਲੱਗਣਾ ਕਿ ਥੱਲੇ ਲੱਗ ਜਾਣਾ?
ਨਹੀਂ, ਉੱਥੇ ਨਹੀਂ, ਸੋਹਣਾ ਨਹੀਂ ਲੱਗਣਾ।
ਇੱਧਰ ਲਵਾ ਦਾਂਗੇ, ਉੱਪਰ ਇੱਥੇ ਲਵਾ ਦਾਂਗੇ।
ਕਿੱਥੇ ਲਾਉਣਾ?
ਕਿੱਥੇ? ਇੱਥੇ ਇੱਥੇ ਸੋਹਣਾ ਨਹੀਂ, ਇੱਥੇ
ਹਾਂ, ਇੱਥੇ ਪਰਦਾ ਨਹੀਂ ਆਉਣਾ ਐਡਾ ਵੱਡਾ ਏਸੀ ਵਿੱਚ।
ਆਓ, ਉੱਥੇ ਲੱਗੂਗਾ, ਆਓ ਉੱਥੇ ਸਾਹਮਣੇ, ਸਾਹਮਣੇ ਲੱਗ ਜਾਊ ਉੱਪਰ।
ਬੰਦਾ ਤਾਂ ਲੱਗੂਗਾ।
ਆਹ ਤੁਹਾਡਾ ਵਾਸ਼ਰੂਮ ਆ ਗਿਆ, ਲਓ ਜੀ।
ਨਹੀਂ, ਗੰਦਾ ਕੱਲ ਲੱਗਣਾ
ਇੱਥੇ ਤੁਹਾਡੀਆਂ ਅਲਮਾਰੀਆਂ ਸੈੱਟ ਕਰਾ ਰਹੇ ਆ।
ਵਾਸ਼ਰੂਮ ਤੇ ਵੀ ਲਾ- ਉਹ ਲੱਗਣ ਵਾਲੀਆਂ ਟਾਈਲਾਂ।
ਉਹ ਤਾਂ ਦੋ ਚਾਰ ਹੈ ਤਾਂ ਤੁਹਾਡਾ ਵਾਸ਼ਰੂਮ ਰੈਡੀ ਆ, ਤੁਹਾਡੇ ਡੋਰ ਵੀ ਲੱਗ ਜਾਣੀ ਆ। ਤੇ ਤੁਸੀਂ ਆਦਾ ਰੂਮ 'ਚ ਇਲੈਕਟ੍ਰਿਸਿਟੀ ਦਾ ਕੰਮ ਹੋ ਜਾਊਗਾ, ਤੁਸੀਂ ਆਦਾ ਰਹੋ ਆਂਦੇ ਰੂਮ ਕੱਲੀਆਂ।
ਹਾਂ, ਠੀਕ ਆ।
ਠੀਕ ਆ।
ਕਹਿੰਦਾ ਡਰੀ ਕਾਹਤੋਂ ਜਾਂਦਾ?
ਆਇਆ ਓਏ, ਆਇਆ।
ਚੱਲ,
ਆਇਆ ਭੈਣ ਚੋਦ ਹੁਣ।
ਬਬਲੂ ਡਰੀ ਜਾਂਦਾ, ਬਬਲੂ ਡਰੀ ਜਾਂਦਾ।
ਸਾਲਿਆ ਉਹ ਮਹਾ ਲਿਆ। ਜਾ ਇਸੇ ਤੇ ਡਰੀ ਜਾਂਦਾ।
ਲੈ ਮੀਆਂ ਨੂੰ ਜਾਂ ਮਾਰੀ ਮੀਆਂ, ਫੜੀ ਨੂੰ ਮਾੜਾ ਫੜ ਕਰੀ, ਫੜ ਨਾ ਕਰੀ ਮਾੜਾ।
ਬਬਲੂ ਆ ਜਾ ਯਾਰ। ਮੈਂ ਤਾਂ ਫੜੀ ਲੈਣਾ। ਫੜ ਇਹਨੂੰ, ਰੱਖ, ਚੱਲ ਫੜ ਫੜ। ਬਬਲੂ ਉਹਨੂੰ ਨਹੀਂ, ਇਹਨੂੰ ਫੜ।
ਉਧਰ ਉਧਰ।
ਬਬਲੂ, ਇਹਨੂੰ ਪਕੜ। ਬਬਲੂ, ਇਹਨੂੰ ਫੜ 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 ਫੜ।
ਨਾ
ਬਬਲੂ ਆਏ, ਫੜ ਲਾ ਹੁਣ।
ਲੈ, ਇਹ ਕੀ ਕਰੀ ਜਾਂਦੇ
ਛੱਡ।
ਇਹ ਟੈਂਪੂ ਹੈ, ਟੈਂਪੂ।
ਫੜ ਫੜ।
ਆ? ਲੈ ਸੌਖਾ ਵਾ ਹੁਣ ਬਬਲੂ, ਬਬਲੂ ਸੌਖਾ ਹੁਣ।
ਨਹੀਂ, ਲੜਨਾ ਨਹੀਂ। ਫੜ ਬਬਲੂ, ਫੜ ਜਾ ਬਬਲੂ। ਬਬਲੂ ਪਕੜ ਉਸੇ।
ਬਬਲੂ ਆਪ ਡਰੀ ਜਾਂਦਾ।
ਬਬਲੂ ਫੜ। ਨਹੀਂ, ਪੱਕਾ ਥੱਲੇ ਨਹੀਂ ਸੱਟਣਾ, ਥੱਲੇ ਨਹੀਂ ਸੱਟਣਾ।
ਦੇਖਣਾ ਥੋੜਾ ਸਾਲਿਆ ਉਹੀ ਫੜ। ਪਕੜਾ ਰੇ ਬਿਨ ਮਾਰ।
ਨਹੀਂ ਨਹੀਂ ਸੱਟਣਾ। ਫੜ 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 ਲਾ, ਫੜ ਲਾ, ਫੜ ਲਾ ਬਬਲੂ, ਫੜ ਲਾ, ਫੜ ਲਾ
ਥੱਲੇ ਨਹੀਂ ਛੱਡਣਾ, ਘੋਲ ਹੀ ਕਰਨਾ ਕੱਲਾ, ਥੱਲੇ ਨਹੀਂ ਛੱਡਣਾ।
ਪਕੜ ਕੇ।
ਬਬਲੂ, ਚੱਲ। ਉਹ ਜ਼ੋਰ ਫੇਰ ਹੀ ਲਾਊ ਬਬਲੂ, ਲਾ ਤੇ ਸਹੀ ਜਵਾਬ ਕਹੀਏ।
ਲੈ ਜਾ ਬਬਲੂ ਗਾ। ਓਏ ਬਬਲੂ ਦਾ ਆਪਦਾ ਨੀ ਜੀ ਕਰਦਾ ਭਰਾ, ਬਬਲੂ ਆਪ ਡਰਦਾ,
ਆ ਵੇ ਜ਼ੋਰ ਤਾਂ ਪੂਰਾ ਇਹਦੇ ਚ।
ਬਬਲੂ ਆਪ ਡਰਦਾ, ਬਬਲੂ ਆਪ ਨੀ ਡਰੀ ਜਾਂਦਾ।
ਚੱਲ ਚੱਲ ਬਬਲੂ, ਬਬਲੂ ਹਾਂ, ਪਕੜ ਪਕੜ ਪਕੜ।
ਲੈ
ਬਬਲੂ ਫੜ, ਛੱਡਣਾ ਨਹੀਂ ਬਬਲੂ ਨੇ, ਛੱਡਣਾ ਨਹੀਂ ਬਬਲੂ।
ਲੈ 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 ਲੈ, ਤੂੰ ਪਕੜਾ।
ਛੱਡਣਾ ਨਹੀਂ, ਪਤਾ ਲੱਗ ਜੇ, ਪਤਾ ਲੱਗ ਜੇ, ਛੱਡਣਾ ਨਹੀਂ ਅੱਜ। ਚੱਲ ਚੱਕ ਕੇ ਵਿਖਾ ਦੇ। ਨਾ ਉਹਨੂੰ ਪੈਂਦਾ ਗਿੰਦਰ ਤੂੰ ਓਏ
ਉਹਦੇ ਤਾਂ ਡਰ ਗਿਆ ਬਬਲੂ ਬੁੱਦਲਾ।
ਤੇ ਅੱਜ ਬੰਦੇ ਲਿਆਓ ਫੜ ਫੜ ਕੇ ਅੱਜ।
ਇਹ ਖਾਲੇ ਨੰਨੇ ਮੁੰਨੇ ਆ ਰਹੇ।
ਚੱਲ
ਨੰਨੇ ਮੁੰਨੇ, ਤੂੰ ਕਿਹੜਾ ਵੱਡਾ ਵਾ?
ਓਏ,
ਆ ਵੱਡਾ ਵਾ।
ਆ ਲੈ ਬਬਲੂ ਦਾ ਭੈਣ ਚੋ ਪੈਂਦਾ ਇਹਨੂੰ ਬੜਾ- ਇੰਨਾ ਸਾਲਿਆ।
ਮੈਂ ਦੇਸ਼ ਨੂੰ ਕਿਹਾ, ਓਏ ਯੋ ਕਾਕੇ, ਇਹ ਦੇਸ਼ ਨੂੰ ਕਿਹਾ,
ਤੇਰੇ ਇਹਨਾਂ ਤਾਂ ਮੇਰੇ ਜਵਾਨ।
ਹਾਂ
ਮੈਂ ਕਿਹਾ ਅੱਗੇ ਤਾਂ ਤੂੰ ਕੋਟੀ ਖਾਨਾ, ਅੱਜ ਇਹਦੇ ਸੱਟ ਦੇ ਮੈਂ।
ਆਹੋ ਲੈ
ਫੜ।
ਚੱਲ
दो छोड़ दिया तुम्हें, पकड़ इसको भी, पकड़ पकड़ इसको।
पकड़ इसको,
पाँच सौ, पाँच सौ, छह सौ।
ਸੇਲ ਸੇਲ ਪੰਜ ਸੌ ਪੰਜ ਸੌ।
और बबलू तू आया देखना, आया
ਆਉਣ ਵੇਖ ਉਹਦੇ ਅੰਦਰ।
ਹਲੋ ਤੂੰ ਆਉਣਾ ਦੇਖਣਾ।
आया
ਬਬਲੂ ਦੇ ਪੱਦ ਨਿਕਲੀ ਜਾਂਦੇ, ਬਬਲੂ ਦੇ ਪੱਦ ਨਿਕਲੀ ਜਾਂਦੇ, ਬਬਲੂ ਪੱਦ ਨਿਕਲੀ ਜਾਂਦੇ ਬਬਲੂ ਦੇ। ਕੋਠੇ ਤੇ ਬਬਲੂ ਨੇ ਪੱਦ ਮਾਰਿਆ ਸੀਗਾ।
चल बबलू ना बेटा वो आया।
ਬਬਲੂ ਨਾ ਆਖ। ਬਬਲੂ ਆ ਗਿਆ ਇਹਦੇ ਨਾਲ ਇਹ।
चल चल बबलू ना
ਚੱਲ ਬਬਲੂ
ਬਬਲੂ ਇਹਦੇ ਨਾਲ ਆ।
ਤੂੜੀ ਦੇ।
ਤੂੜੀ ਦੇ, ਚਲੋ ਤੂੜੀ ਦੇ।
ਉਹ ਤੂੜੀ ਦੇ, ਤੂੜੀ ਦੇ।
ਬਬਲੂ ਮੰਨ ਗਿਆ, ਕਹਿੰਦਾ ਤੂੜੀ ਦੇ। ਚਲੋ ਚੱਲੀਏ।
ਤੂੜੀ ਤੇ ਦਿਗਾ।
ਓ
ਉਹ ਤੂੰ ਬੜਾ ਬੋਲਦਾ।
ਓ
ਲੈ ਜੇ ਜੂੜੀ ਕੱਢ ਕੇ
ਇੱਧਰ ਨਹੀਂ ਪੈਣਾ ਵੱਧ ਵੱਧ ਕੇ
ਯੂ
ਜਿੱਥੇ ਮਰਜ਼ੀ ਭਾਵੇਂ ਹਾਰ ਜੇ, ਉਹਨੇ ਕਹਿਣਾ ਆਜੋ। ਹਾਂ, ਇੱਕ ਵਾਰੀ ਵੀ ਨਾ ਕਰਨੀ ਉਹਨੇ।
ਯੂ ਵੀ ਲਿਆਵਾਂ।
ਨਾ ਹੀ ਕਰੀ ਜਾਂਦਾ।
ਭੁਈਆ ਹੋਰ ਖਾਲਾ ਭੈਣ ਚੋਦਾ ਕਾਇਮ ਹੋਇਆ ਯੂ ਵੀ ਕੁੱਟਣਾ।
ਨਹੀਂ ਨਹੀਂ, ਜੋ ਵੀ ਨਾਲ ਨਹੀਂ ਕਰਨਾ।
ਆਇਓ ਪਤਾ ਲੱਗ ਜੇ ਅੱਜ ਫਿਰ। ਗਿੰਦਰ ਤੇ ਕੀ ਉਹਦਾ ਨਾਮ ਆ?
ਪੀਓ ਪੀ ਵਾਲਾ।
ਪੀਓਪੀ ਵਾਲਾ। ਖੁੱਲੇ ਮੈਦਾਨ 'ਚ, ਖੁੱਲੇ ਮੈਦਾਨ 'ਚ।
ਆ ਜਾਈਏ,
ਚਲੋ ਵੀ ਚਾਬੀ ਕਿੱਥੇ ਆ ਗੇਟ ਦੀ? ਆਓ ਵੇ ਹੁਣ ਵੇਖੀ ਤਰੀ ਨਿਕਲਦੀ ਹੁਣ। ਚੱਲ ਹੁਣ ਕੱਪੜੇ ਲੱਥ ਚੁੱਕੇ ਇੱਧਰ ਕਹਿੰਦੇ।
ਚਲੋ ਚਲੋ ਚਲੋ
ਚਲੋ ਵੀ ਕੱਪੜੇ ਲੱਥ ਚੁੱਕੇ ਆ। ਪਿੱਠ ਪਿੱਠ ਲਵਾਉਣੀ ਪਿੱਠ।
ਚਲੋ ਚਲੋ
ਚਲੋ ਚਲੋ
ਚਲੋ ਚਲੋ, ਵਨ ਟੂ ਥ੍ਰੀ,
ਦਰਸ਼ਕ ਪਹੁੰਚ ਚੁੱਕੇ ਆ, ਦਰਸ਼ਕ ਹੀ ਦਰਸ਼ਕ। ਚਲੋ ਵੀ।
ਗਾੜੀਆਂ
ਸਾਰੀਆਂ
चलो चलो।
ਖਾਣੀ ਦਾ ਕੋਟੀ ਆ।
चल चल।
ਸੌ ਰੁਪਈਆ,
हाँ, सौ रुपया मेरी तरफ से।
ਸੌ ਰੁਪਈਆ।
हाँ, जो जीतेगा उसको सौ मेरी तरफ से।
ਆਏ ਓਏ
ਭਾਰਤ ਚੋਣ commission, election commission of India.
चलो चलो, नहीं नहीं, एक ना जीतने जान लगे अभी। चलो चलो,
ਚਲੋ
ਮੋਢੇ ਲਵਾਉਣੇ ਆ।
हाँ चल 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 ਚੱਲ ਭੰਨਣਾ, ਚੱਲ ਚੱਲ,
ਆ ਹੁਣ ਵੇ ਛੋਟੂ ਆਉਂਦਾ ਵੇ। ਓਏ ਇਹ ਤੋਂ ਬਾਅਦ ਛੋਟੂ, ਇਹ ਤੋਂ ਬਾਅਦ ਤੇਰੀ ਵਾਰੀ ਆ।
ਚੱਲ ਚੱਲ। ਇਹ ਗੋਰੇ ਤੇ ਕਾਲੇ ਦਾ ਮੁਕਾਬਲਾ ਹੈ।
ਆਓ ਚੱਕ, ਓਵੇ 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 ਚੋਬਰ ਆਵੇ
ਉਹ ਚੱਕ, ਉਹ ਛੋਟੂ ਹੈ, ਅਮਿਤ ਹੈ। सौ रुपया उसको काट लो, काट लो सौ रुपया।
ਆਵੇ। ਗਿੰਦਰ ਲਾਲ ਹੋ ਗਿਆ, ਗਿੰਦਰ ਲਾਲ ਹੋ ਗਿਆ।
लाल कर
ਓਏ ਗਿੰਦਰ ਲਾਲ ਆ ਲਾ ਦੀ
छोटू, छोटू को लग गया लाग, आ छोटू को लग लग गया।
ਆ ਲਾ ਲੱਕ ਲਾਤਾ। ਬਸ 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 ਆ ਬਸ ਆ ਬਸ ਬਸ ਆ ਬਸ ਗਿੰਦਰ।
बस बस गिंदर, नहीं नहीं अभी चलने दो, कोई बात नहीं। गिंदर, गिंदर को भी गिंदर ब्याह ब्याह कर देंगे।
ਆ ਚੱਕ ਦੂਜੀ ਵਾਰੀ। ਆ ਵੇ
फाइट कर रहा है अभी। आ फेर पाँच सौ रुपया।
ਚਲੋ ਚਲੋ
ਆ ਜਾ ਬਈ।
ਆ ਚੱਕ ਵੀ, ਆ ਵੇ ਚੱਕ,
ए
ਮਿੱਤਰਾ, ਤੇਰਾ ਸੌ ਰੁਪਇਆ ਬਣ ਗਿਆ।
ਬਈ ਐ ਵੀ ਕਰ ਵੀ ਨਾ।
ਦਿਹਾੜੀ
ਆ ਚੱਕ।
ਇਹਨੂੰ ਦੇ ਦੇ, ਇਹਨੂੰ ਦੇ ਦੇ ਯਾਰ।
ਇਹਨੂੰ ਦੇ, ਚੱਲ ਇਹਨੂੰ ਦੇ ਦੇ।
ਮੈਂ ਹੁਣ ਇੱਕ ਵਾਰ ਹੋਰ ਹੋ ਜੇ ਆ ਜਾ, और एक बार, एक बार और, एक बार और।
ਆ ਇੱਕ ਵਾਰ ਹੋਰ, ਚਲੋ ਇੱਕ ਵਾਰ ਹੋਰ, ਇੱਕ ਵਾਰ ਹੋਰ।
अब मैं दूंगा सौ जो जीता।
ਵੀਰੇ।
चलो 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 चलो, वन टू थ्री,
ਪ੍ਰਭ ਹੁਣੀ ਕਿੱਥੇ? ਪ੍ਰਭ ਕਿੱਥੇ ਆ? ਪ੍ਰਭ ਨੂੰ ਆਵਾਜ਼ ਮਾਰ ਕੇ ਲਿਆਓਗੇ? ਨਹੀਂ ਮੈਂ ਫਾਈਟ ਵੇਖਣੀ ਆ। ਭੱਜ ਕੇ ਛੇਤੀ।
चलो।
ਚਲਾ ਚੱਲ।
चलो चलो, अब तैयारी में है।
ਚਲੋ ਵੀ ਇੱਕ ਵਾਰੀ ਹੋਰ ਹੋ ਕਹਿੰਦਾ।
ਹੁਣ ਫਿਰ ਵੀ
ਹਮੀ ਤਾਂ ਕੀ ਦਾ ਨਾਮ ਆ?
हाँ, बड़ा है, उसका फर्क तो पड़ता है।
ਬੜਾ ਨਹੀਂ। ਤੇਰੀ ਸ਼ਾਦੀ ਹੋਈ ਹੈ?
उसका बात छोड़ दो।
चलो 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 अब
ਚਲੋ ਵੀ।
चलो देखिए,
ਚਲੋ ਚਲੋ ਚਲੋ, ਸੌ ਹੋਰ।
<laughs> मैं दूंगा सौ।
<laughs> ਏ
गिंदरा सौ कमाला बचाला अपना सौ। चल चल चल
ਓ ਗੁਰਿੰਦਰ।
गिंदर,
ਗਿੰਦਰ ਆਏ ਆ ਯੱਕ ਆ ਲਾਤਾ ਬਈ ਐਤਕੀ ਤਾਂ।
एक बार भाई, चल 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 गिंदर।
ਏ
ਪੰਪ ਬੜੀ ਕੁੱਤੀ ਚੀਜ਼ ਹੈ।
ਓ ਵੇ ਬਹੁਤ ਕੁੱਤੀ ਜੀ ਐ ਬਾਈ ਪੰਪ।
ਆਓ ਜਾਂਦਾ ਹੋਇਆ, ਕੁੱਤਿਆਂ ਦੀ ਫਾਈਟ ਹੋ ਗਈ।
ਓ ਵੇਲਾ ਤੂੰ ਹਟਦੇ ਕਿਤੇ ਵੇਲਾ।
ਚਲੋ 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 ਚਲੋ। ਓ ਗਿੰਦਰ, ਗਿੰਦਰ ਅਭੀ ऊपर
ਓ ਵੇ ਗਿੰਦਰ।
ਬਰਾਬਰ ਹੋਇਆ ਹਲੇ।
बराबर हुआ, एक और राउंड है अभी, एक जितना अभी एक एक लगा है, एक एक हुआ है।
ਹਾਂ, ਇਹ ਬਰਾਬਰ ਹੋ ਗਿਆ। ਇੱਕ ਵਾਰੀ ਹੋਰ। ਪ੍ਰਭ ਕਿੱਧਰ ਗਈ?
चल चल, एक एक हुआ है, चल गिंदर।
ਪ੍ਰਭ ਆਇਆ ਭੱਜ ਕੇ।
बराबर लड़ाई हो गई, आजा।
ਤੂੰ ਸੌ ਰੁਪਿਆ ਪਾਈ ਤਾਂ ਦੇ।
ਕਾਹਦਾ ਅੱਜ ਦਾ ਅੱਧਾ ਦਾ ਹਾਫ ਹੋਇਆ ਮੈਚ।
ਢਾਲਿਆ ਨਾ ਇਹ।
ਆਫ ਆਫ, ਚੱਲ ਦੁਬਾਰਾ।